ਦੇਖੋ ਜੀ, ਅੱਜ ਲੋਹੜੀ ਵਾਲੇ ਦਿਨ ਕਿਵੇਂ ਉਡਾਏ ਜਾ ਰਹੇ ਆ ਜੀ, ਪਤੰਗਬਾਜ਼ੀ ਕੀਤੀ ਜਾ ਰਹੀ ਆ। ਸਭ ਲੋਕ ਕੋਠਿਆਂ ਤੇ ਚੜ੍ਹੇ ਹੋਏ ਆ ਜੀ। ਆ ਦੇਖੋ ਕਰਾਂ ਕਿਵੇਂ ਗੁੱਡੇ ਉਡਾਏ ਜਾ ਰਹੇ ਆ ਜੀ। ਆ ਦੇਖ ਸਕਦੇ ਆ ਜੀ, ਵੱਡੀ ਗਿਣਤੀ ਦੇ ਵਿੱਚ ਲੋਕ। ਇਹ ਆ ਜੀ ਮਾਝੇ ਦਾ ਪਿੰਡ ਵੱਡੇ ਸਭਰਾ, ਬਹੁਤ ਵੱਡੀ ਆਬਾਦੀ ਵਾਲਾ ਇਹ ਪਿੰਡ ਹੈ ਜੀ। ਕੱਲੇ ਤਰਨਤਾਰਨ ਅੰਮ੍ਰਿਤਸਰ ਹੀ ਨਹੀਂ, ਪੰਜਾਬ ਦੇ ਜਿੰਨੇ ਵੀ ਮੇਰੇ ਹਿਸਾਬ ਨਾਲ ਪਿੰਡ ਆ ਜੀ, ਸਭ ਤੋਂ ਵੱਧ ਆਬਾਦੀ ਵਾਲਾ ਇਹ ਪਿੰਡ ਹੈ ਜੀ। ਤੇ ਕਿਵੇਂ ਹਰ ਇੱਕ ਪਿੰਡ ਦੇ ਵਿੱਚ ਸਪੀਕਰ ਲਾ ਕੇ ਗੁੱਡੀਆਂ ਉਡਾਈਆਂ ਜਾ ਰਹੀਆਂ, ਵੇਖੋ ਕਿਵੇਂ। ਤੇ ਇੱਕ ਸੰਦੇਸ਼ ਦੇਣਾ ਚਾਹੁੰਦੇ ਆ ਦੋਸਤਾਂ ਨੂੰ ਵੀ ਗੁੱਡੇ ਗੁੱਡੀਆਂ ਜ਼ਰੂਰ ਚੜਾਓ, ਪਰ ਚਾਈਨਾ ਦੀ ਡੋਰ ਤੋਂ ਪਰਹੇਜ਼ ਕਰੋ ਵੀਰ ਜੀ। ਬੜਾ ਕੁਛ ਜਿਹੜਾ ਚਾਈਨਾ ਦੀ ਡੋਰ ਦੇ ਨਾਲ ਬਾਈ ਜੀ ਹੋ ਜਾਂਦਾ ਜੀ। ਬਾਕੀ ਆ ਜਾਓ, ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰਾ ਪਿੰਡ ਦਿਖਾਉਣੇ ਆ। ਵੇਖੋ ਕਿਵੇਂ ਜਿਹੜੇ ਗੁੱਡੀਆਂ, ਕਿਉਂਕਿ ਖੁਸ਼ੀ ਦਾ ਟਾਈਮ ਹਰ ਇੱਕ ਨੂੰ ਹੁੰਦਾ ਜੀ, ਅਸੀਂ ਗੁੱਡੇ ਉਡਾਈਏ, ਗੁੱਡੀਆਂ ਉਡਾਈਏ, ਪਰ ਆਹ ਦੇਖੋ ਕਰਾ ਬਹੁਤ ਵੱਡੀ ਚੜ੍ਹਦੀ ਕਲਾ ਦੇ ਨਾਲ ਜਿਹੜਾ ਇਹ ਪਤੰਗਬਾਜ਼ੀ ਕੀਤੀ ਜਾ ਰਹੀ ਆ, ਪਰ ਚਾਈਨਾ ਦੀ ਡੋਰ ਤੋਂ ਪਰਹੇਜ਼ ਰੱਖੋ ਦੋਸਤੋ। ਚਾਈਨਾ ਦੀ ਡੋਰ ਨਾਲ ਬੜੇ ਜ਼ਿਆਦੇ ਹਾਦਸੇ ਵਾਪਰ ਰਹੇ ਆ ਜੀ। ਅੱਜ ਹੀ ਜੋਤੀ ਸ਼ਾਹ ਦਾ ਬਾਬਾ ਜੀ ਰੁਮਾਲਾ ਲੈਣ ਜਾ ਰਿਹਾ ਸੀ, ਸੰਗਵਾਂ ਲਾਗੇ ਚਾਈਨਾ ਦੀ ਡੋਰ ਨੇ ਉਹਦਾ ਪੈਰ ਬਾਈ ਜੀ ਐਂ ਲੱਗਾ ਜਿਵੇਂ ਕਿਰਪਾਨ ਨਾਲ ਟੱਕ ਮਾਰਿਆ ਹੁੰਦਾ ਹੈ ਜੀ। ਇੰਨਾ ਜ਼ਿਆਦਾ ਪਾੜ ਪਾਤਾ। ਚਾਈਨਾ ਦੀ ਡੋਰ ਤੋਂ ਪਰਹੇਜ਼ ਕਰੋ। ਤੇ ਵੇਖੋ ਕਿੱਡੀ ਵੱਡੀ ਆਬਾਦੀ ਵਾਲਾ ਇਹ ਪਿੰਡ ਹੈ ਜੀ ਵੱਡੇ ਸਭਰਾ। ਵੀਡੀਓ ਸ਼ੇਅਰ ਕਰੀ ਚੱਲੋ ਵੱਧ ਤੋਂ ਵੱਧ ਜੀ। ਮਾਝੇ ਦਾ ਮਸ਼ਹੂਰ ਪਿੰਡ ਜੀ ਇਹ। ਜਦੋਂ ਆਪਾਂ ਬਾਬਾ ਬੁੱਢਾ ਸਾਹਿਬ ਨੂੰ ਜਾਂਦੇ ਆ ਜੀ, ਹਰੀਕੇ ਤੇ ਪੱਟੀ ਦੇ ਵਿਚਕਾਰ ਇਹ ਪਿੰਡ ਆਉਂਦਾ ਹੈ ਜੀ। ਦੇਖੋ ਜੀ ਕਰਾ ਕਿਵੇਂ ਵੱਜਦੇ ਲਲਕਾਰੇ। ਕਈ ਵੀਰ ਤਾਂ ਪੈਗ ਵੀ ਲਾਈ ਬੈਠੇ ਆ ਜੀ। ਦੇਖੋ ਜੀ, ਇਹ ਆ ਸਭਰਾ ਨਗਰ, ਕਿਆ ਬਾਤ ਹੈ ਜੀ। ਇਹ ਜਿਹੜੇ ਡਰੋਨ ਸ਼ਾਟ ਦੇਖੋ ਤੁਹਾਨੂੰ ਬਣਾ ਕੇ ਦਿਖਾ ਰਹੇ ਆ।
ਇਹ ਗੁਰਦੁਆਰਾ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ ਵੀ ਬਹੁਤ ਆ ਇੱਥੇ ਤੇ ਸ਼ਮਸ਼ਾਨ ਘਾਟ ਵੀ ਬਹੁਤ ਵੱਡੀ ਗਿਣਤੀ 'ਚ ਬਣੇ ਹੋਏ ਆ ਜੀ। ਗੁਰੂ ਘਰ ਦੇਖੋ ਬਾਈ ਜੀ, ਕਿਵੇਂ ਕਿਰਾਂ ਸਪੀਕਰ ਲੱਗਿਆ ਜੀ, ਕਿਰਾਂ ਆਵਾਜ਼ਾਂ ਆ ਰਹੀਆਂ। ਹਰ ਇੱਕ ਦੇ ਕੋਠੇ ਤੇ ਮਿਊਜ਼ਿਕ ਫਿੱਟ ਕੀਤੇ ਆ, ਗਾਣੇ ਚੱਲ ਰਹੇ ਜੀ। ਠੀਕ ਆ ਜੀ, ਤੇ ਵੀਡੀਓ ਸ਼ੇਅਰ ਜ਼ਰੂਰ ਕਰੋ। ਇਹ ਆਪਾਂ ਪੱਤੀ ਗਦਾਈ ਕੀ ਦਿਖਾ ਰਹੇ ਹਾਂ ਤੁਹਾਨੂੰ। ਇਸ ਸਾਈਡ ਤੇ ਪੱਤੀ ਗਦਾਈ ਕੀ ਦਾ ਗੁਰਦੁਆਰਾ ਜੀ, ਤੇ ਇਸ ਸਾਈਡ ਤੇ ਭੂਰਿਆਂ ਦੀ ਪੱਤੀ ਆ ਜਾਂਦੀ ਹੈ ਜੀ ਬੈਕ ਸਾਈਡ ਤੇ। ਇਹ ਬਾਬੇ ਪੂਰਨ ਸਿੰਘ ਜੀ ਦਾ ਗੁਰਦੁਆਰਾ ਹੈ ਜੀ, ਤੇ ਸਾਹਮਣੇ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਹੈ ਜੀ। ਦੇਖ ਸਕਦੇ ਆ ਜੀ ਕਿਹੜੀ ਵੱਡੀ ਆਬਾਦੀ ਹੈ ਇਹ ਸਭਰਾ ਨਗਰ ਦੀ। ਕਿਵੇਂ ਲੋਕ ਕੋਠਿਆਂ ਤੇ ਗੁੱਡੇ ਪਤੰਗਬਾਜ਼ੀ, ਵੇਖੋ ਹਰ ਇੱਕ ਕੋਠਿਆਂ ਤੇ ਚੜਾ ਅੱਜ ਪਤੰਗ ਉਡਾ ਰਿਹਾ ਜੀ। ਠੀਕ ਆ ਸੱਜਣੋ, ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ। ਦੇਖੋ ਫਿਰ ਵੱਡੀ ਗਿਣਤੀ 'ਚ ਲੋਕ ਜਿਹੜਾ ਪਤੰਗਬਾਜ਼ੀ ਕਰ ਰਹੇ ਆ ਜੀ। ਠੀਕ ਆ ਬਾਈ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ, ਕਿਉਂਕਿ ਹਰ ਇੱਕ ਨੂੰ ਪਤਾ ਲੱਗ ਸਕੇ ਵੀ ਸਭਰਾ ਪਿੰਡ ਦੀ ਕਿੰਨੀ ਵੱਡੀ ਆਬਾਦੀ ਆ। ਬੜੇ ਸ਼ਾਂਤਮਈ ਢੰਗ ਦੇ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਜੀ। ਇੱਧਰ ਵਾਲੇ ਭਾਊ ਲਲਕਾਰੇ ਮਾਰ ਰਹੇ ਆ ਜੀ। ਦੇਖੋ ਕਿਵੇਂ ਚੜੇ ਕੋਠਿਆਂ ਤੇ। ਦੇਖੋ ਆਹ ਪੱਤੀ ਗਦਾਈ ਕੀ ਸਾਰੀ ਥੱਲੇ ਜਿੰਨੀ ਵੀ ਤੁਹਾਨੂੰ ਨਜ਼ਰ ਆ ਰਹੀ ਆ ਗਦਾਈ ਕੀ ਪੱਤੀ। ਆਹ ਭੂਰਿਆਂ ਦੀ ਪੱਤੀ ਦਾ ਗੁਰਦੁਆਰਾ ਜੀ। ਇਸ ਸਾਈਡ ਤੇ ਆ ਜਾਓ, ਬਾਬਾ ਭੌਲ ਸ਼ੇਰ ਦੀ ਜਗ੍ਹਾ ਹੈ ਜੀ। ਕਿਆ ਬਾਤਾਂ ਬਾਈ ਜੀ। ਵੀਡੀਓ ਸ਼ੇਅਰ ਜ਼ਰੂਰ ਕਰੋ ਵੱਧ ਤੋਂ ਵੱਧ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸ਼ਾਂਤਮਈ ਢੰਗ ਦੇ ਨਾਲ ਲੋਹੜੀ ਮਨਾਓ, ਚਾਈਨਾ ਦੀ ਡੋਰ ਤੋਂ ਪਰਹੇਜ਼ ਰੱਖੋ ਵੀਰੋ, ਤੇ ਸ਼ਰਾਬ ਪਿਆਲੇ ਦਾ ਘੱਟ, ਕਿਉਂਕਿ ਅੱਜ ਦੇ ਦਿਨ ਬੜੇ ਬੱਕਰੇ ਤੇ ਬੜੇ ਕੁੱਕੜਾਂ ਦੀਆਂ ਜਾਨਾਂ ਵੀ ਜਾਣੀਆਂ ਨੇ।
ਤੇ ਪਰ ਬਾਈ ਜੀ ਹਿਸਾਬ ਹਿਸਾਬ ਦੇ ਨਾਲ ਸਿਸਟਮ ਚਲਾਇਆ ਕਰੋ। ਤੇ ਵੇਖ ਸਕਦੇ ਆ ਜੀ ਕਿੰਨੀ ਵੱਡੀ ਗਿਣਤੀ ਹੈ ਜਿਹੜੀ ਪਿੰਡ ਸਭਰਾ ਦੀ, ਤੁਸੀਂ ਰੂਹ ਖੁਸ਼ ਹੋ ਜਾਂਦੀ ਹੈ ਜੀ। ਬਹੁਤ ਵੱਡੀ ਆਬਾਦੀ ਵਾਲਾ ਪਿੰਡ ਹੈ ਜੀ ਸਭਰਾ ਇਹ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ। ਦੇਖੋ ਕਿਵੇਂ ਗੁੱਡੇ ਜਿਹੜੇ ਚੜ ਰਹੇ ਆ ਜੀ। ਜ਼ੂਮ ਕਰਕੇ ਥੋੜਾ ਜਿਹਾ ਦਿਖਾਇਆ ਜਾਵੇ। ਆ ਦੇਖੋ ਕਿਵੇਂ ਪਤੰਗਬਾਜ਼ੀ ਹੋ ਰਹੀ ਆ। ਠੀਕ ਹੈ ਬਾਈ ਜੀ, ਦੇਖੋ ਕਿਹੜਾ। ਠੀਕ ਹੈ ਬਾਈ ਜੀ, ਸ਼ੇਅਰ ਕਰੋ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਦੇਖ ਸਕਦੇ ਆ ਜੀ ਕਿੰਨੀ ਵੱਡੀ ਆਬਾਦੀ ਹੈ ਜੀ ਸਭਰਾ ਨਗਰ ਦੀ। ਮਾਝੇ ਦੇ ਮਝੈਲ ਬਾਈ ਜੀ ਵੱਡੇ ਵੱਡੇ ਮੋਰਚੇ ਫਤਿਹ ਕੀਤੇ ਆ ਇਹਨਾਂ ਯੋਧਿਆਂ ਨੇ।